ਅਸੀਂ ਖੜੇ ਹਾਂ
ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਅਸੀਂ ਤਾਂ ਧਰਨਿਆਂ ਚੋਂ ਨਿਕਲੇ ਆ, ਅਸੀਂ ਤਾਂ ਲੋਕਾਂ 'ਚ ਰਹਿੰਦੇ ਆ, ਜਿਹੜਾ ਗੱਲ ਗੱਲ ਦੇ ਉੱਤੇ ਨਾਟਕ ਕਰਦਾ, ਜਿਹਦੇ ਨਾਟਕਾਂ ਦਾ ਪਰਦਾਫਾਸ਼ ਉਹਦੀ ਆਪਦੀ ਕੁੜੀ ਨੇ ਕੀਤਾ, ਉਸ ਭਗਵੰਤ ਮਾਨ ਨੂੰ ਸਬਕ ਸਿਖਾਉਣ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸੰਘਰਸ਼ ਆ ਜਿਹੜਾ ਹੋਰ ਤੇਜ਼ ਕਰਨਾ ਪੈਣਾ।
ਮੇਨ ਚੌਂਕ ਬੱਸ ਸਟੈਂਡ ਸੰਗਰੂਰ, ਜਿੱਥੇ ਕਿਸਾਨ ਯੂਨੀਅਨਾਂ ਵੱਲੋਂ ਧਰਨਾ ਲਾਇਆ ਗਿਆ, ਕਿਉਂਕਿ ਕਿਸਾਨ ਲੀਡਰਾਂ ਨੂੰ ਪੁਲਿਸ ਫੜ ਰਹੀ ਹੈ ਤੇ ਉਹਨਾਂ ਦੇ ਛਾਪੇਮਾਰੀ ਕਰ ਰਹੀ ਹੈ।
ਇਹ ਬਿਲਕੁਲ ਭਾਜਪਾ ਦੇ ਉਸ ਰਾਹ ਦੇ ਉੱਤੇ ਚੱਲੇ ਹੋਏ ਨੇ, ਜਿਵੇਂ ਬੋਲਣ ਤੇ ਕਿਸੇ ਨੇ ਅਖਬਾਰ 'ਚ ਲੇਖ ਲਿਖਤਾ, ਜੇ ਕੋਈ ਇਹਨਾਂ ਦੇ ਪਰਦੇ ਫਾਸ਼ ਕਰਦਾ ਸੀ ਤਾਂ ਜਿਵੇਂ ਸੈਂਟਰ ਸਰਕਾਰ ਈਡੀ ਨੂੰ ਵਰਤ ਰਹੀ ਆ, ਆਪਦੀ ਵਿਜੀਲੈਂਸ ਨੂੰ ਵਰਤ ਰਹੀ ਆ, ਆਪਦੇ ਹੋਰ ਜਿਹੜੇ ਉਹ ਸਰਕਾਰੀ ਮਸ਼ੀਨਰੀ ਆ ਉਹਨੂੰ ਯੂਜ਼ ਕਰਕੇ ਉਹਨਾਂ ਲੋਕਾਂ ਦੀ ਆਵਾਜ਼ ਨੂੰ ਦੱਬਣ ਲੱਗੀ ਹੋਈ ਆ, ਉਸੇ ਤਰ੍ਹਾਂ ਭਗਵੰਤ ਮਾਨ ਸਰਕਾਰ ਵੀ ਇਸ ਗੱਲ ਦੀ ਇੱਥੋਂ ਦੀ ਪੁਲਿਸ ਨੂੰ ਖੁੱਲ੍ਹ ਦੇ ਰਹੀ ਆ। ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਜਿਹੜੇ ਇੱਥੇ ਘਪਲੇਬਾਜ਼ ਨੇ ਉਹਨਾਂ ਨੂੰ ਫੜਨ ਦਾ ਕੰਮ ਕਰਦੇ ਆ, ਇਹਨਾਂ ਤੋਂ ਉਹ ਨਹੀਂ ਫੜੇ ਜਾਂਦੇ। ਇਹਨਾਂ ਦਾ ਜ਼ੋਰ ਆ ਜਿਹੜਾ ਇੱਥੋਂ ਦੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਚੱਲਦਾ ਵੀ ਇਹਨਾਂ ਦੀ ਆਵਾਜ਼ ਬੰਦ ਕਰ ਦਿਓ। ਇਹ ਆਵਾਜ਼ ਨਾ ਕਦੇ ਪਹਿਲਾਂ ਬੰਦ ਹੋਈ ਆ, ਨਾ ਇਹ ਹੁਣ ਹੋਣੀ ਆ। ਇਸ ਆਵਾਜ਼ ਦਾ ਰਿਐਕਸ਼ਨ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਸ ਗੱਲ ਦਾ ਲੋਕਾਂ ਨੂੰ ਵੀ ਸੱਦਾ ਦਿੰਦੇ ਆ ਵੀ ਆਪਣੀਆਂ ਜਥੇਬੰਦੀਆਂ ਨੂੰ ਮਜ਼ਬੂਤ ਕਰੀਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਆਪਦਾ ਰੂਪ ਹੋਰ ਵੀ ਦਿਖਾਉਣਾ ਤੇ ਉਹਦੇ ਮੁਕਾਬਲੇ ਦੇ ਵਿੱਚ ਸਾਨੂੰ ਹੋਰ ਤਕੜੇ ਹੋ ਕੇ ਜਿਹੜਾ ਜਵਾਬ ਦੇਣਾ ਪੈਣਾ ਔਰ ਉਹਦੀ ਤਿਆਰੀ ਕਰੀਏ। ਇੰਨੇ ਸ਼ਬਦਾਂ ਨਾਲ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਨੂੰ।
ਲੋਕ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਥੀਓ, ਮੈਂ ਬੇਨਤੀ ਕਰੂੰਗਾ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਤੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰੈਸ ਸਕੱਤਰ ਰਮਿੰਦਰ ਸਿੰਘ ਪਟਿਆਲਾ, ਉਹ ਆਪਣੀ ਗੱਲ ਰੱਖਣਗੇ। ਉਦੋਂ ਪਹਿਲਾਂ ਸਿਰਫ ਇੱਕ ਮਿੰਟ ਦੇ ਲਈ ਆਪਣੀ ਹਾਜ਼ਰੀ ਲਵਾਉਣਗੇ ਬੀਕੇਯੂ ਏਕਤਾ ਡਕੌਂਦਾ ਬੁਰਜ ਗਿੱਲ ਦੇ ਆਗੂ ਨਾਜ਼ਮ ਸਿੰਘ ਜੀ ਪੁੰਨਾਵਾਲ, ਉਹਨਾਂ ਦੀ ਹਾਜ਼ਰੀ ਰਹਿੰਦੀ ਹੈ, ਕਿਰਪਾ ਕਰਕੇ ਕਿਤੇ ਵੀ ਸੁਣਦੇ ਹੋਣ। ਹੈਗੇ ਨੇ ਜੀ ਨਾਜ਼ਮ ਸਿੰਘ ਜੀ ਪੁੰਨਾਵਾਲ? ਚਲੋ ਕਿਤੇ ਸਾਈਡ ਤੇ ਨੇ। ਹੁਣ ਮੈਂ ਰਮਿੰਦਰ ਸਿੰਘ ਪਟਿਆਲਾ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਗੱਲਬਾਤ ਹੈ ਉਹ ਰੱਖਣ ਜੀ।
ਸਤਿਕਾਰਯੋਗ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਣੀ ਆ, ਗੱਜ ਵੱਜ ਕੇ ਜਵਾਬ ਆਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੀ ਗਿਆਰਾਂ ਮਾਰਚ ਨੂੰ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਜੋ ਕੁਛ ਜਲੰਧਰ ਤੇ ਸੰਗਰੂਰ 'ਚ ਹੋਇਆ, ਇਹ ਜਥੇਬੰਦੀਆਂ ਦੇ ਇਤਿਹਾਸ 'ਚ ਪਹਿਲੀ ਵਾਰੀ ਗੱਲ ਵਾਪਰੀ ਹੈ। ਕਿਸੇ ਸੰਘਰਸ਼ ਦੌਰਾਨ ਕੋਈ ਤੁਸੀਂ ਧਰਨੇ ਤੇ ਬੈਠੇ ਆ, ਕੋਈ ਜਾਮ ਤੇ ਬੈਠੇ ਆ, ਉੱਥੇ ਤਾਂ ਗ੍ਰਿਫਤਾਰੀਆਂ ਹੋ ਜਾਂਦੀਆਂ, ਹੁੰਦੀਆਂ ਰਹੀਆਂ ਨੇ, ਸਮਝ ਆਉਂਦੀ ਹੈ ਵੀ ਚਲੋ ਕਰ ਲਈ, ਪਰ ਜਥੇਬੰਦੀਆਂ ਦੇ ਦਫ਼ਤਰਾਂ ਦੇ ਉੱਪਰ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਆ, ਇਹ ਇਤਿਹਾਸ 'ਚ ਪਹਿਲੀ ਵਾਰ ਹੈ। ਕਿਰਤੀ ਕਿਸਾਨ ਯੂਨੀਅਨ ਅੱਧੀ ਸਦੀ ਤੋਂ ਉੱਪਰ ਦਾ ਇਤਿਹਾਸ ਹੈ ਇਹਦਾ। ਬਹੁਤ ਸਾਰੀਆਂ ਸਰਕਾਰਾਂ ਦੇਖੀਆਂ ਨੇ ਇਸ ਜਥੇਬੰਦੀ ਦੇ ਆਗੂਆਂ ਨੇ। ਸੰਘਰਸ਼ਾਂ ਤੇ ਕੁਰਬਾਨੀਆਂ ਦਾ ਇਤਿਹਾਸ ਹੈ ਇਸ ਜਥੇਬੰਦੀ ਦਾ। ਭਗਵੰਤ ਮਾਨ ਦੀ ਸਰਕਾਰ ਪਹਿਲੀ ਸਰਕਾਰ ਹੈ ਜਿਸ ਨੇ ਯੂਨੀਅਨ ਦੇ ਦਫ਼ਤਰ ਦੇ ਉੱਪਰ ਛਾਪੇਮਾਰੀ ਕੀਤੀ, ਪੁਲਿਸ ਅੰਦਰ ਵੜੀ, ਤਲਾਸ਼ੀ ਲਿੱਤੀ ਔਰ ਉਹਦੇ ਸਟਾਫ ਨੂੰ, ਉਹਦੇ ਉਹਦੇ ਉੱਥੇ ਜਿਹੜੇ ਸਾਡੇ ਸਕੱਤਰ ਨੇ ਦਫ਼ਤਰ ਦੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਨਾਲ ਲੈ ਕੇ ਗਈ। ਨਾਲ ਇਸਤਰੀ ਜਾਗਰਤੀ ਮੰਚ ਦੀ ਲੀਡਰ ਆਈ ਹੋਈ ਸੀ, ਉਹਨੂੰ ਗ੍ਰਿਫਤਾਰ ਕਰਕੇ ਲੈ। ਐਂ ਗਦਰ ਮੈਮੋਰੀਅਲ ਭਵਨ ਹੈ, ਇਹ ਕੋਈ ਇੱਕ ਜਥੇਬੰਦੀ ਦਾ ਦਫ਼ਤਰ ਨਹੀਂ ਹੈ। ਇੱਥੇ ਸੰਗਰੂਰ ਦੀਆਂ ਸਾਰੀਆਂ ਲੋਕ ਪੱਖੀ ਜਥੇਬੰਦੀਆਂ ਆਉਂਦੀਆਂ ਨੇ। ਉਸ ਦਫ਼ਤਰ ਦੇ ਵਿੱਚ ਪੁਲਿਸ ਦਾ ਦਾਖਲਾ ਵੀ ਪਹਿਲੀ ਵਾਰੀ ਹੋਇਆ। ਬਾਹਰ ਖੜੇ ਕੋਈ ਕਿਸੇ ਦੇ ਘਰੇ ਗ੍ਰਿਫਤਾਰ ਕਰਨ ਲਈ ਚਲੇ ਗਏ, ਪਰ ਇਸ ਦਫ਼ਤਰ ਦੇ ਵਿੱਚ ਪਹਿਲੀ ਵਾਰੀ ਛਾਪੇਮਾਰੀ ਹੋਈ ਆ ਔਰ ਜੋ ਕੁਝ ਕੀਤਾ ਰਿਕਾਰਡ ਨਾਲ ਛੇੜਖਾਨੀ। ਔਰ ਉਸੇ ਦਫ਼ਤਰ ਦੇ ਵਿੱਚੋਂ ਭੁਪਿੰਦਰ ਲੌਂਗੋਵਾਲ ਤੇ ਸੁਖਦੀਪ ਹਥਨ ਜਿਹੜੇ ਵਿਦਿਆਰਥੀ ਜਥੇਬੰਦੀ ਦੇ ਆਗੂ ਨੇ, ਉਹਨਾਂ ਨੂੰ ਹਿਰਾਸਤ 'ਚ ਲਿੱਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਇਹ ਸਾਰਾ ਕੁਝ ਕਿਉਂ ਆ? ਸਵਾਲ ਇਹ ਹੈ ਮੇਰਾ। ਇੱਥੇ ਸੰਗਰੂਰ ਦਾ ਜੇ ਕੋਈ ਅਧਿਕਾਰੀ ਜਾਂ ਸੀਆਈਡੀ ਸੁਣਦੀ ਹੋਵੇ, ਸਾਨੂੰ ਇਹ ਦੱਸੋ, ਸੱਦਾ ਤਾਂ ਪੇਂਡੂ ਮਜ਼ਦੂਰ ਯੂਨੀਅਨ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸੀ, ਤੁਸੀਂ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਤੇ ਉਹਦੇ ਦਫ਼ਤਰ ਤੇ ਛਾਪੇਮਾਰੀ ਕਿਉਂ ਕੀਤੀ? ਇਸ ਗੱਲ ਦਾ ਜਵਾਬ ਹੈ ਤੁਹਾਡੇ ਕੋਲੇ ਕੋਈ?
ਤੁਸੀਂ ਪੇਂਡੂ ਮਜ਼ਦੂਰ ਯੂਨੀਅਨ ਦਾ ਕੋਈ ਵਰਕਰ ਗ੍ਰਿਫਤਾਰ ਕੀਤਾ ਆ? ਕੀ ਜਲੰਧਰ ਦਫ਼ਤਰ ਜਾਂ ਗਦਰ ਮੈਮੋਰੀਅਲ ਭਵਨ ਦੇ ਵਿੱਚੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਾਂ ਪੇਂਡੂ ਮਜ਼ਦੂਰ ਯੂਨੀਅਨ ਦਾ ਕੋਈ ਬੰਦਾ ਫੜਿਆ? ਉਹ ਤਾਂ ਤੁਹਾਡੇ ਹੱਥ ਨਹੀਂ ਆਏ। ਤੁਸੀਂ ਦੂਜੀਆਂ ਜਥੇਬੰਦੀਆਂ ਨੂੰ ਆਪਣੇ ਗਲ ਪਾਇਆ। ਇਹ ਸਾਫ਼ ਹੈ, ਕਹੀਂ ਪੇ ਨਿਗਾਹੇ ਕਹੀਂ ਪੇ ਨਿਸ਼ਾਨਾ। ਸਾਡੀ ਜਥੇਬੰਦੀ ਦੀ ਆਵਾਜ਼ ਇਸ ਤਰ੍ਹਾਂ ਬੰਦ ਨਹੀਂ ਕਰਾਈ ਜਾਣੀ। ਲੋਕ ਪੱਖੀ ਜਥੇਬੰਦੀਆਂ ਦੀਆਂ ਆਵਾਜ਼ਾਂ ਇਸ ਤਰ੍ਹਾਂ ਬੰਦ ਨਹੀਂ ਕਰਾਈਆਂ ਜਾਣੀਆਂ। ਵੈਸੇ ਤਾਂ ਕਾਨੂੰਨਨ ਤੌਰ ਤੇ ਕਿਸੇ ਦਫ਼ਤਰ ਦੇ ਕੋਈ ਤਲਾਸ਼ੀ ਲੈਣੀ ਹੋਵੇ ਤਾਂ ਚਾਹੀਦਾ ਇਹ ਸੀ ਪਹਿਲਾਂ ਅਦਾਲਤ ਤੋਂ ਤਲਾਸ਼ੀ ਵਾਰੰਟ ਲੈਂਦੇ ਇਹ। ਉਹ।